ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਖਾਸ ਉਪਾਅ ਲੈ ਕੇ ਆਏ ਹਾਂ। ਤੁਹਾਡੇ ਘਰ ਦੇ ਵਿੱਚ ਰਸੋਈ ਦੇ ਵਿੱਚ ਇੱਕ ਅਜਿਹੀ ਚੀਜ਼ ਅਕਸਰ ਹੀ ਮੌਜੂਦ ਹੁੰਦੀ ਹੈ ਜੋ ਨਾ ਤਾਂ ਸਿਰਫ ਤੁਹਾਡੀ ਸਿਹਤ ਨੂੰ ਤੰਦਰੁਸਤ ਬਣਾਉਂਦੀ ਏ, ਬਲਕਿ ਸਿਹਤ ਨੂੰ ਤੰਦਰੁਸਤ ਬਣਾਉਣ ਦੇ ਨਾਲ-ਨਾਲ ਤੁਹਾਡੀ ਜ਼ਿੰਦਗੀ ਦੀਆਂ ਹਰ ਇੱਕ ਪਰੇਸ਼ਾਨੀਆਂ ਨੂੰ ਵੀ ਦੂਰ ਕਰ ਦਿੰਦੀ ਏ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਆ, ਕਾਲੀ ਮਿਰਚ ਦੇ ਟੋਟਕੇ ਤੇ ਉਪਾਅ ਬਹੁਤ ਹੀ ਜ਼ਿਆਦਾ ਅਚੂਕ ਮੰਨੇ ਜਾਂਦੇ ਆ। ਜਦੋਂ ਅਸੀਂ ਕਾਲੀ ਮਿਰਚ ਦੇ ਨਾਲ ਕੋਈ ਵੀ ਟੋਟਕਾ ਜਾਂ ਫਿਰ ਉਪਾਅ ਕਰਦੇ ਹਾਂ ਤੇ ਸਾਡਾ ਕੀਤਾ ਗਿਆ ਉਪਾਅ ਕਦੇ ਵੀ ਖਾਲੀ ਨਹੀਂ ਜਾਂਦਾ। ਤੇ ਖਾਸ ਕਰਕੇ ਜਦੋਂ ਅਸੀਂ ਕਾਲੀ ਮਿਰਚ ਦੇ ਨਾਲ ਉਪਾਅ ਕਰਦੇ ਹਾਂ ਸ਼ਨੀਵਾਰ ਜਾਂ ਫਿਰ ਮੰਗਲਵਾਰ ਵਾਲੇ ਦਿਨ। ਸੋ ਇਸੇ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਨਹੀਂ ਬਣ ਰਿਹਾ ਤੇ ਤੁਸੀਂ ਕਾਲੀ ਮਿਰਚ ਦੇ ਇਹ ਛੋਟੇ-ਛੋਟੇ ਉਪਾਅ ਕਰਦੇ ਹੋ, ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਇੱਕ ਸ਼ਨੀਵਾਰ ਵੀ ਕਰ ਲੈਂਦੇ ਹੋ ਤਾਂ ਸੱਤ ਦਿਨਾਂ ਦੇ ਅੰਦਰ ਅੰਦਰ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਬਣ ਜਾਵੇਗਾ। ਸੱਤ ਦਿਨ ਦੇ ਅੰਦਰ ਅੰਦਰ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਹੋ ਰਹੀ ਦੇਰੀ ਹੈ ਜਿਹੜੀ ਦੂਰ ਹੋ ਜਾਵੇਗੀ। ਜੇਕਰ ਰਿਸ਼ਤੇ ਨਹੀਂ ਆ ਰਹੇ ਤਾਂ ਤੁਹਾਨੂੰ ਵਧੀਆ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ। ਇਸ ਦੇ ਨਾਲ ਨਾਲ ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਬੱਚਿਆਂ ਦੇ ਵਿਆਹ ਦੇ ਲਈ ਰਿਸ਼ਤਾ ਤਾਂ ਬਣ ਜਾਂਦਾ ਹੈ, ਪਰ ਲਾਸਟ ਤੱਕ ਜਾ ਕੇ ਜਿਹੜਾ ਵਿਆਹ ਹੈ ਉਹ ਸਿਰੇ ਨਹੀਂ ਚੜ੍ਹਦਾ, ਕੋਈ ਨਾ ਕੋਈ ਪ੍ਰੋਬਲਮ ਆਉਣ ਦੇ ਕਰਕੇ ਜਿਹੜਾ ਰਿਸ਼ਤਾ ਹੈ ਉਹ ਟੁੱਟ ਜਾਂਦਾ ਹੈ। ਤੇ ਅਗਰ ਤੁਹਾਨੂੰ ਵੀ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ ਤੇ ਤੁਸੀਂ ਕਾਲੀ ਮਿਰਚ ਦੇ ਨਾਲ ਛੋਟਾ ਜਿਹਾ ਉਪਾਅ ਕਰਨਾ ਹੈ। ਤੇ ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਸਿਰਫ ਇੱਕ ਵਾਰ ਹੀ ਕਰ ਲੈਂਦੇ ਹੋ ਤਾਂ ਇੱਕ ਵਾਰ ਕਰਨ ਦੇ ਨਾਲ ਹੀ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲ ਜਾਵੇਗਾ। ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਕਰਨਾ ਹੈ ਤੇ ਸ਼ਨੀਵਾਰ ਦੇ ਦਿਨ ਵੀ ਕਰ ਸਕਦੇ ਹੋ ਤਾਂ ਮੰਗਲਵਾਰ ਦੇ ਦਿਨ ਵੀ ਕਰ ਸਕਦੇ ਹੋ। ਇਸ ਉਪਾਅ ਨੂੰ ਮਾਤਾ ਪਿਤਾ ਵੀ ਕਰ ਸਕਦੇ ਨੇ ਤੇ ਬੱਚੇ ਖੁਦ ਵੀ ਕਰ ਸਕਦੇ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਆਸਾਨ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ, ਇਸ ਨੂੰ ਅਸੀਂ ਕਿਸ ਤਰੀਕੇ ਦੇ ਅਨੁਸਾਰ ਕਰਾਂਗੇ, ਇਹ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਸੋ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਬੱਚਿਆਂ ਦੇ ਵਿਆਹ ਦੇ ਲਈ ਬੱਚੇ ਆਪਣੇ ਵਿਆਹ ਦੇ ਲਈ ਖੁਦ ਵੀ ਕਰ ਸਕਦੇ ਆ, ਮਾਤਾ ਪਿਤਾ ਵੀ, ਤੇ ਅਗਰ ਕੋਈ ਹੋਰ ਤੁਹਾਡਾ ਰਿਸ਼ਤੇਦਾਰ
ਭੈਣ ਭਰਾ ਤੁਹਾਡੇ ਲਈ ਵਿਆਹ ਦੇ ਲਈ ਇਹ ਉਪਾਅ ਕਰਨਾ ਚਾਹੁੰਦਾ ਤਾਂ ਉਹ ਵੀ ਕਰ ਸਕਦਾ ਹੈ, ਪਰ ਉਪਾਅ ਕਰਨ ਦੇ ਸਮੇਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਸ ਉਪਾਅ ਨੂੰ ਤੁਸੀਂ ਸੂਰਜ ਛਿਪਣ ਤੋਂ ਬਾਅਦ ਦੇ ਵਿੱਚ ਹੀ ਕਰਨਾ ਹੋਵੇਗਾ। ਤੇ ਇਸੇ ਤਰੀਕੇ ਦੇ ਨਾਲ ਇਹ ਉਪਾਅ ਕਰਨ ਦੇ ਲਈ ਤੁਹਾਨੂੰ ਚਾਹੀਦਾ ਇੱਕ ਸਫੇਦ ਕਾਗਜ਼, ਚਿੱਟਾ ਕਾਗਜ਼ ਚਾਹੀਦਾ ਹੈ ਤੇ ਤੁਹਾਨੂੰ ਪੰਜ ਕਾਲੀਆਂ ਮਿਰਚਾਂ ਚਾਹੀਦੀਆਂ ਨੇ। ਕਾਲੀਆਂ ਮਿਰਚਾਂ ਬਿਲਕੁਲ ਸਾਫ਼ ਸੁਥਰੀਆਂ ਤੇ ਸਾਬਤ ਹੋਣੀਆਂ ਚਾਹੀਦੀਆਂ ਨੇ। ਤੇ ਜਿਹੜੀਆਂ ਤੁਸੀਂ ਕਾਲੀਆਂ ਮਿਰਚਾਂ ਲਈਆਂ ਨੇ, ਉਹਨਾਂ ਨੂੰ ਜਿਹੜਾ ਸਫੇਦ ਰੰਗ ਦਾ ਤੁਸੀਂ ਕਾਗਜ਼ ਲਿਆ, ਉਹਨਾਂ ਦੇ ਵਿੱਚ ਪਾ ਕੇ ਪੁੜੀਆਂ ਦੇ ਤਰ੍ਹਾਂ ਤੁਸੀਂ ਤਿਆਰ ਕਰ ਲੈਣਾ ਹੈ। ਤਿਆਰ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਮਨ ਹੀ ਮਨ ਅੰਦਰ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਤੁਸੀਂ ਪ੍ਰਾਰਥਨਾ ਕਰਨੀ ਹੈ। ਇਸੇ ਤਰੀਕੇ ਦੇ ਨਾਲ ਅਗਰ ਬੱਚੇ ਕਰ ਰਹੇ ਆ ਤੇ ਬੱਚੇ ਆਪਣੇ ਵਿਆਹ ਦੀ ਕਾਮਨਾ ਖੁਦ ਕਰਨ। ਜੇਕਰ ਤੁਹਾਡਾ ਕੋਈ ਮਨਪਸੰਦ ਰਿਸ਼ਤਾ ਹੈ ਜੋ ਕਿ ਤੁਹਾਨੂੰ ਮਿਲ ਤਾਂ ਚੁੱਕਾ ਹੈ ਪਰ ਉਹ ਸਿਰੇ ਨਹੀਂ ਚੜ੍ਹ ਰਿਹਾ, ਇਸ ਤਰੀਕੇ ਦੇ ਨਾਲ ਬੱਚਿਆਂ ਨੂੰ ਵੀ ਲੱਗ ਰਿਹਾ ਜਾਂ ਫਿਰ ਉਹਨਾਂ ਦੇ ਮਾਤਾ-ਪਿਤਾ ਨੂੰ ਵੀ ਲੱਗ ਰਿਹਾ ਹੈ ਕਿ ਉਹਨਾਂ ਦਾ ਬੱਚਾ ਜਾਂ ਬੱਚੇ ਨੂੰ ਖੁਦ ਨੂੰ ਲੱਗ ਰਿਹਾ ਹੈ ਕਿ ਮੈਂ ਇਸ ਜਗ੍ਹਾ ਤੇ ਵਿਆਹ ਕਰਨਾ ਚਾਹੁੰਦਾ, ਪਰ ਕਰ ਵਿਆਹ ਕਰਨ ਦੇ ਲਈ ਮੈਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਆ ਰਹੀਆਂ ਨੇ। ਤਾਂ ਇਸ ਕੰਡੀਸ਼ਨ ਦੇ ਵਿੱਚ ਤੁਸੀਂ ਉਸ ਰਿਸ਼ਤੇ ਦੀ ਹੀ ਕਾਮਨਾ ਕਰਨੀ ਹੈ ਕਿ ਇਹ ਤੁਹਾਡਾ ਜਿਹੜਾ ਰਿਸ਼ਤਾ ਹੈ ਉਹ ਪੱਕਾ ਹੋ ਜਾਵੇ ਤੇ ਸਗਾਈ ਤੋਂ ਲੈ ਕੇ ਵਿਆਹ ਦੇ ਤੱਕ ਤੁਹਾਡੀ ਇਹ ਗੱਲ ਪੂਰੀ ਸਿਰੇ ਚੜ੍ਹ ਜਾਏ। ਤੁਸੀਂ ਇਸ ਤਰੀਕੇ ਦੇ ਨਾਲ ਕਾਮਨਾ ਕਰਨੀ ਹੈ। ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਕਰਦੇ ਸਮੇਂ ਜਿਹੜੀਆਂ ਇਹ ਪੰਜ ਕਾਲੀ ਮਿਰਚ ਦੇ ਦਾਣੇ ਲਏ ਆ, ਇਹਨਾਂ ਦੀਆਂ ਪੁੜੀਆਂ ਜਿਹੜੀਆਂ ਤਿਆਰ ਕੀਤੀਆਂ ਸੀ, ਇਹਨਾਂ ਨੂੰ ਰਾਤ ਨੂੰ ਜਿੱਥੇ ਵੀ ਤੁਹਾਡੇ ਬੱਚੇ ਸੁੱਤੇ ਪਏ ਆ ਉਹਨਾਂ ਦੇ ਸਿਰਹਾਣੇ ਦੇ ਨੀਚੇ ਤੁਸੀਂ ਰੱਖ ਦੇਣਾ ਹੈ। ਸਿਰਹਾਣੇ ਦੇ ਨੀਚੇ ਰੱਖਣ ਦਾ ਮਤਲਬ ਇਹ ਨਹੀਂ ਕਿ ਜਿਹੜਾ ਅਸੀਂ ਸਿਰਹਾਣਾ ਯੂਜ਼ ਕਰਦੇ ਹਾਂ ਉਸ ਦੇ ਨੀਚੇ ਤੁਸੀਂ ਰੱਖਣਾ। ਤੁਸੀਂ ਕੀ ਕਰਨਾ ਹੈ ਕਿ ਇੱਕ ਕਟੋਰੀ ਲੈਣੀ ਹੈ, ਉਸ ਕਟੋਰੀ ਦੇ ਵਿੱਚ ਇਹਨਾਂ ਪੁੜੀਆਂ ਨੂੰ ਜਿਹੜੀਆਂ ਤੁਸੀਂ ਤਿਆਰ ਕੀਤੀਆਂ ਸੀ ਉਹ ਪਾ ਲੈਣੀਆਂ ਨੇ ਵਿੱਚ ਕਟੋਰੀ ਦੇ ਤੇ ਸਿਰਹਾਣੇ ਦੀ ਤਰਫ ਨੀਚੇ ਜ਼ਮੀਨ ਤੇ ਤੁਸੀਂ ਰੱਖ ਦੇਣੀਆਂ ਨੇ। ਇਸ ਤਰੀਕੇ ਦੇ ਨਾਲ ਇਸ ਕਟੋਰੀ ਨੂੰ ਤੁਸੀਂ ਰੱਖ ਦੇਣਾ ਹੈ ਤੇ ਰਾਤ ਦੇ ਸਮੇਂ ਤੁਸੀਂ ਰੱਖਣ ਤੋਂ ਬਾਅਦ ਦੇ ਵਿੱਚ ਕੁਝ ਨਹੀਂ ਕਰਨਾ, ਤੁਸੀਂ ਆਰਾਮ ਦੇ ਨਾਲ ਆਪਣਾ ਸੌਂ ਜਾਣਾ ਹੈ। ਅਗਰ ਇਸ ਕੰਡੀਸ਼ਨ ਦੇ ਵਿੱਚ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਆਉਂਦਾ ਹੈ ਕਿ ਸਾਡੇ ਬੱਚੇ ਜੇਕਰ ਘਰ ਦੇ ਵਿੱਚ ਨਹੀਂ ਹੈਗੇ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ,
ਜਦੋਂ ਅਸੀਂ ਇਹ ਉਪਾਅ ਕਰਦੇ ਹਾਂ, ਸਾਡੇ ਕੋਲ ਸਾਡੇ ਬੱਚੇ ਨਹੀਂ ਹੈਗੇ, ਤਾਂ ਉਸ ਸਮੇਂ ਸਾਨੂੰ ਕੀ ਕਰਨਾ ਚਾਹੀਦਾ ਹੈ? ਤੇ ਇਸ ਕੰਡੀਸ਼ਨ ਦੇ ਵਿੱਚ ਜੇਕਰ ਮਾਤਾ ਪਿਤਾ ਉਪਾਅ ਕਰ ਰਹੇ ਆ ਜਾਂ ਕੋਈ ਭੈਣ ਭਰਾ, ਰਿਸ਼ਤੇਦਾਰ, ਜਿਹੜਾ ਵੀ ਖੁਦ ਵਿਅਕਤੀ ਉਸ ਬੱਚੇ ਦੇ ਲਈ ਉਪਾਅ ਕਰ ਰਿਹਾ, ਉਹ ਖੁਦ ਇਸ ਕਟੋਰੀ ਨੂੰ ਆਪਣੇ ਸਿਰਹਾਣੇ ਦੇ ਨੀਚੇ ਰੱਖ ਕੇ ਸੌਂ ਸਕਦਾ ਹੈ। ਇਸੇ ਤਰੀਕੇ ਦੇ ਨਾਲ ਅਗਲੀ ਸਵੇਰ ਉੱਠ ਕੇ ਜੇਕਰ ਤਾਂ ਬੱਚੇ ਇਸ ਉਪਾਅ ਨੂੰ ਕਰ ਰਹੇ ਆ ਤਾਂ ਉਹ ਖੁਦ ਆਪਣੇ ਹੱਥ ਦੇ ਨਾਲ ਉਪਾਅ ਕਰਨਗੇ। ਜੇਕਰ ਬੱਚੇ ਤੁਹਾਡੇ ਕੋਲ ਨਹੀਂ ਰਹਿ ਰਹੇ ਤੇ ਮਾਤਾ ਪਿਤਾ ਜਾਂ ਕੋਈ ਭੈਣ ਭਰਾ ਉਪਾਅ ਕਰਦਾ ਹੈ, ਤਾਂ ਉਹ ਆਪਣੇ ਮਨ ਹੀ ਮਨ ਇਹ ਸੋਚ ਕੇ ਬੱਚਿਆਂ ਦਾ ਹੱਥ ਕਿ ਇਸ ਉਪਾਅ ਨੂੰ ਲੱਗ ਰਿਹਾ, ਇਹ ਸੋਚ ਕੇ ਉਹ ਇੱਕ ਲੋਟਾ ਜਲ ਦਾ ਭਰ ਲੈਣਗੇ। ਇੱਕ ਲੋਟਾ ਤੁਸੀਂ ਜਲ ਦਾ ਲੈਣਾ ਤਾਂਬੇ ਦਾ, ਉਸ ਦੇ ਵਿੱਚ ਸ਼ੁੱਧ ਜਲ ਤੁਸੀਂ ਆਪਣੇ ਘਰ ਦੇ ਵਿੱਚੋਂ ਭਰ ਲੈਣਾ ਹੈ। ਇਸ ਇੱਕ ਲੋਟਾ ਜਲ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਬਣਾਇਆ ਹੋਵੇਗਾ ਜਾਂ ਮੰਦਰ, ਉੱਥੇ ਬੈਠ ਜਾਣਾ ਹੈ ਤੇ ਤੁਹਾਡੇ ਘਰ ਦੇ ਵਿੱਚ ਮੰਦਰ ਜਿਹੜਾ ਬਣਿਆ ਹੋਵੇਗਾ ਉੱਥੇ ਛੋਟਾ ਸ਼ਿਵਲਿੰਗ ਹੋਣਾ ਚਾਹੀਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਛੋਟਾ ਸ਼ਿਵਲਿੰਗ ਹੈਗਾ ਤਾਂ ਤੁਸੀਂ ਉਪਾਅ ਨੂੰ ਘਰ ਦੇ ਵਿੱਚ ਵੀ ਕਰ ਸਕਦੇ ਹੋ, ਅਗਰ ਨਹੀਂ ਹੈਗਾ ਤਾਂ ਤੁਹਾਨੂੰ ਮੰਦਰ ਜਾਣ ਦੀ ਜ਼ਰੂਰਤ ਵੀ ਪੈ ਸਕਦੀ ਹੈ, ਫਿਰ ਤੁਹਾਨੂੰ ਮੰਦਰ ਜਾ ਕੇ ਹੀ ਇਹ ਉਪਾਅ ਕਰਨਾ ਹੋਵੇਗਾ, ਕਿਉਂਕਿ ਇਹ ਉਪਾਅ ਜਿਹੜਾ ਅਸੀਂ ਤੁਹਾਨੂੰ ਦੱਸ ਰਹੇ ਹਾਂ ਇਹ ਸ਼ਿਵਲਿੰਗ ਦਾ ਹੈ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਸ਼ਿਵਲਿੰਗ ਦੇ ਕੋਲ ਬੈਠਣਾ ਹੈ ਤੇ ਇੱਕ ਦੀਵਾ ਤੁਸੀਂ ਪਰਿਚਲਿਤ ਕਰ ਲੈਣਾ ਹੈ। ਜਿਹੜਾ ਦੀਵਾ ਤੁਸੀਂ ਤਿਆਰ ਕਰਕੇ ਜਗਾਉਣਾ ਉਹ ਸਰ੍ਹੋਂ ਦੇ ਤੇਲ ਦਾ ਹੋਣਾ ਚਾਹੀਦਾ ਜਾਂ ਫਿਰ ਤਿਲਾਂ ਦੇ ਤੇਲ ਦਾ ਹੋਣਾ ਚਾਹੀਦਾ ਜਾਂ ਚਮੇਲੀ ਦੇ ਤੇਲ ਦਾ। ਜੇਕਰ ਤੁਸੀਂ ਮੰਦਰ ਦੇ ਵਿੱਚ ਇਹ ਉਪਾਅ ਕਰਨ ਜਾ ਰਹੇ ਹੋ ਤਾਂ ਤੁਸੀਂ ਇਸ ਦੀਵੇ ਨੂੰ ਘਰ ਤੋਂ ਹੀ ਤਿਆਰ ਕਰਕੇ ਲੈ ਕੇ ਜਾਓ। ਅਗਰ ਘਰ ਦੇ ਵਿੱਚ ਕਰ ਰਹੇ ਹੋ ਤਾਂ ਪਹਿਲਾਂ ਉਪਾਅ ਕਰਨ ਤੋਂ ਇਸ ਦੀਵੇ ਨੂੰ ਤੁਸੀਂ ਤਿਆਰ ਕਰ ਲਓ। ਇਸੇ ਤਰੀਕੇ ਦੇ ਨਾਲ ਜਿਹੜੀਆਂ ਪੰਜ ਕਾਲੀਆਂ ਮਿਰਚਾਂ ਦੇ ਦਾਣੇ ਸੀ ਉਹਨਾਂ ਨੂੰ ਤੁਸੀਂ ਆਪਣੇ ਹੱਥ ਦੇ ਵਿੱਚ ਰੱਖ ਲੈਣਾ ਤੇ ਜਿਹੜਾ ਇੱਕ ਲੋਟਾ ਜਲ ਸੀ ਇਸ ਜਲ ਨੂੰ ਸ਼ਿਵਲਿੰਗ ਤੇ ਚਾਰ ਵਾਰ ਅਭਿਸ਼ੇਕ ਕਰਨਾ ਹੈ ਤੁਸੀਂ। ਇਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਤੁਹਾਡੇ ਕੋਲ ਪੰਜ ਕਾਲੀਆਂ ਮਿਰਚਾਂ ਹੋਣਗੀਆਂ ਇਹਨਾਂ ਨੂੰ ਤੁਸੀਂ ਵਨ ਬਾਏ ਵਨ ਇੱਕ ਇੱਕ ਕਰਕੇ ਸ਼ਿਵਲਿੰਗ ਤੇ ਅਰਪਿਤ ਕਰਨੀਆਂ ਨੇ ਤੇ ਆਪਣੇ ਬੱਚਿਆਂ ਦੀ ਵਿਆਹ ਦੀ ਤੁਸੀਂ ਕਾਮਨਾ ਕਰਨੀ ਹੈ। ਜਦੋਂ ਵੀ ਤੁਸੀਂ ਆਪਣੇ ਬੱਚੇ ਦੇ ਵਿਆਹ ਦੀ ਕਾਮਨਾ ਕਰਨੀ ਹੈ ਤੇ ਤੁਸੀਂ ਆਪਣੇ ਬੱਚੇ ਦੇ ਵਿਆਹ ਦਾ ਤੁਸੀਂ ਕਾਮਨਾ ਕਰਦੇ ਹੋਏ ਆਪਣੇ ਬੱਚੇ ਦਾ ਨਾਮ ਵੀ ਤੁਸੀਂ ਲੈਣਾ ਹੈ। ਅਗਰ ਬੱਚੇ ਖੁਦ ਹੋਣਗੇ ਤੇ ਆਪਣੇ ਬੱਚਿਆਂ ਆਪਣੇ ਵਿਆਹ ਦੀ ਕਾਮਨਾ ਕਰਦੇ ਹੋਏ ਇੱਕ ਇੱਕ ਕਾਲੀ ਮਿਰਚ ਨੂੰ ਲੈ ਕੇ ਵਨ ਬਾਏ ਵਨ ਸ਼ਿਵਲਿੰਗ ਭਗਵਾਨ ਨੂੰ ਉਹ ਅਰਪਿਤ ਕਰਨਗੇ। ਤੇ ਇਸੇ ਤਰੀਕੇ ਦੇ ਨਾਲ ਅਰਪਿਤ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਡੇ ਕੋਲ ਇੱਕ ਲੋਟਾ ਜਲ ਦਾ ਹੋਵੇਗਾ ਉਸ ਤੇ ਤੁਸੀਂ ਪਤਲੀ ਜਿਹੀ ਧਾਰ ਦੇ ਰੂਪ ਦੇ ਵਿੱਚ ਭਗਵਾਨ ਭੋਲੇਨਾਥ ਕਹਿਣ ਦਾ ਭਾਵ ਕਿ ਸ਼ੰਕਰ ਭਗਵਾਨ ਜੀ ਨੂੰ ਅਰਪਿਤ ਕਰ ਦੇਣੀ ਹੈ ਸ਼ਿਵਲਿੰਗ ਤੇ। ਉਸ ਤੋਂ ਬਾਅਦ ਦੇ ਵਿੱਚ ਇੱਕ ਮੰਤਰ ਜੋ ਕਿ ਤੁਸੀਂ ਕਿ ਇੱਥੇ ਮੰਤਰ ਦਾ ਜਾਪ ਕਰਨਾ, ਇਸ ਮੰਤਰ ਨੂੰ ਤੁਸੀਂ ਨੋਟ ਕਰਕੇ ਕਾਪੀ ਤੇ ਵੀ ਲਿਖ ਸਕਦੇ ਹੋ। ਜਿੰਨਾ ਤੁਹਾਡਾ ਮਨ ਕਰੇ ਤੁਸੀਂ ਓਨੀ ਵਾਰ ਇਸ ਮੰਤਰ ਨੂੰ ਬੋਲਣਾ ਹੈ। ਜੇਕਰ ਤੁਹਾਡਾ ਪੰਜ ਵਾਰ ਮਨ ਕਰੇ ਤਾਂ ਤੁਸੀਂ ਪੰਜ ਵਾਰ ਵੀ ਬੋਲ ਸਕਦੇ ਹੋ, ਅਗਰ ਜ਼ਿਆਦਾ ਟਾਈਮ ਮਨ ਕਰੇ ਤਾਂ ਤੁਸੀਂ ਜ਼ਿਆਦਾ ਟਾਈਮ ਵੀ ਬੋਲ ਸਕਦੇ ਹੋ। ਤੇ ਇਸੇ ਤਰੀਕੇ ਦੇ ਨਾਲ ਪੰਜ ਵਾਰ, ਗਿਆਰਾਂ ਵਾਰ, ਇੱਕੀ ਵਾਰ ਜਾਂ ਫਿਰ ਇਸ ਤੋਂ ਵੀ ਜ਼ਿਆਦਾ ਤੁਹਾਡਾ ਮਨ ਕਰੇ ਤਾਂ ਤੁਸੀਂ ਜ਼ਿਆਦਾ ਵਾਰ ਵੀ ਬੋਲ ਸਕਦੇ ਹੋ। ਇਹ ਮੰਤਰ ਬਹੁਤ ਹੀ ਜ਼ਿਆਦਾ ਆਸਾਨ ਹੈ, ਪਰ ਫਿਰ ਵੀ ਜੇਕਰ ਤੁਹਾਨੂੰ ਲੱਗਦਾ ਹੈ ਕਿ ਅਸੀਂ ਇਸ ਮੰਤਰ ਨੂੰ ਬਿਨਾਂ ਦੇਖੇ ਬਿਲਕੁਲ ਵੀ ਨਹੀਂ ਬੋਲ ਸਕਦੇ, ਤਾਂ ਤੁਸੀਂ ਇਸ ਨੂੰ ਕਾਪੀ ਤੇ ਨੋਟ ਕਰ ਲਓ ਤੇ ਉੱਥੋਂ ਵੀ ਤੁਸੀਂ ਇਸ ਮੰਤਰ ਨੂੰ ਬੋਲ ਸਕਦੇ ਹੋ। ਤੇ ਇਹ ਮੰਤਰ ਏ
ਓਮ ਨਮੋ ਭਗਵਤੇ ਵਾਸੁਦੇਵਾਏ ਨਮः, ਓਮ ਨਮੋ ਭਗਵਤੇ ਵਾਸੁਦੇਵਾਏ ਨਮः।
ਇਸ ਮੰਤਰ ਦਾ ਤੁਸੀਂ ਜਾਪ ਕਰਨਾ ਜਿੰਨਾ ਤੁਹਾਡਾ ਮਨ ਕਰੇ, ਕੋਈ ਬੰਦਿਸ਼ ਨਹੀਂ ਕਿ ਇੰਨਾ ਜਾਪ ਕਰਨਾ ਹੈ। ਇਸ ਉਪਾਅ ਨੂੰ ਕਰਨ ਤੋਂ ਬਾਅਦ, ਇਸ ਮੰਤਰ ਦਾ ਜਾਪ ਕਰਨ ਤੋਂ ਬਾਅਦ ਭਗਵਾਨ ਭੋਲੇਨਾਥ ਤੱਕ ਤੁਹਾਡੀ ਅਰਜ਼ੀ, ਇਹ ਫਰਮਾਇਸ਼, ਤੁਹਾਡੀ ਮਨੋਕਾਮਨਾ ਪਹੁੰਚ ਜਾਵੇਗੀ। ਇਸ ਉਪਾਅ ਨੂੰ ਤੁਸੀਂ ਪੂਰੇ ਮਨ ਦੇ ਨਾਲ ਕਰਨਾ ਹੈ, ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ। ਇਹ ਨਹੀਂ ਕਿ ਉਪਾਅ ਕਰਦੇ ਸਮੇਂ ਤੁਹਾਡਾ ਮਨ ਕਿਤੇ ਹੋਰ ਲੱਗਿਆ ਹੋਵੇ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਉਪਾਅ ਕਰਦੇ ਹੋ ਤਾਂ ਫਿਰ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਬਿਲਕੁਲ ਵੀ ਨਹੀਂ ਮਿਲੇਗਾ। ਸੋ ਇਸੇ ਤਰੀਕੇ ਦੇ ਨਾਲ ਇਹ ਉਪਾਅ ਕਰਦੇ ਸਮੇਂ ਮੰਤਰ ਦਾ ਜਾਪ ਕਰਨ ਤੋਂ ਬਾਅਦ ਦੇ ਵਿੱਚ ਪਰਮਾਤਮਾ ਦੇ ਅੱਗੇ ਆਪਣੇ ਬੱਚਿਆਂ ਦੇ ਵਿਆਹ ਦੀ ਕਾਮਨਾ ਤੁਸੀਂ ਕਰਨੀ ਏ। ਸਿਰਫ ਤੁਸੀਂ ਇੱਕ ਸ਼ਨੀਵਾਰ ਹੀ ਜੇਕਰ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਤੁਹਾਨੂੰ ਇੱਕ ਸ਼ਨੀਵਾਰ ਇਹ ਕੀਤਾ ਗਿਆ ਉਪਾਅ ਸੌ ਪਰਸੈਂਟ ਸੌ ਪਰਸੈਂਟ ਕੀ ਹੰਡਰਡ ਐਂਡ ਵਨ ਪਰਸੈਂਟ ਤੁਹਾਨੂੰ ਰਿਜ਼ਲਟ ਦੇ ਕੇ ਜਾਵੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਤੇ ਜਾਣਕਾਰੀ ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ Baba Deep Singh ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰਿਆ ਕਰੋ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ।